ਪੰਜਾਬ ਦੀ ਧਰਤੀ ਤੇ ਪੰਜਾਬ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਜਲੰਧਰ, ਇਹ ਕਦੀ ਮੰਨਿਆ ਜਾਂਦਾ ਸੀ, ਪਰ ਅੱਜ ਕੱਲ੍ਹ ਜਲੰਧਰ ਦੇ ਵਿੱਚ ਸਾਰੇ ਪਾਸੇ ਪਾਂ ਪਾਂ, ਪੀ ਪੀ, ਹੋਰਨ, ਟ੍ਰੈਫਿਕ, ਇੰਨੀ ਸਮੱਸਿਆ ਵੱਧ ਚੁੱਕੀ ਹੈ ਕਿ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਅੱਜ ਦੀ ਗੱਲ-ਇਕ ਚਰਚਾ ਦੇ ਵਿੱਚ ਇੱਕ ਨਵੇਂ ਵਿਸ਼ੇ ਦੇ ਉੱਪਰ ਫੇਰ ਸਾਂਝ ਪਾਉਣ ਆਏ ਹਾਂ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਮੇਰੇ ਨਾਲ ਨੇ ਅਲਫਾ ਮਹਿੰਦਰੂ ਫਾਊਂਡੇਸ਼ਨ ਦੇ ਸ਼੍ਰੀ ਰਮੇਸ਼ ਮਹਿੰਦਰੂ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ, ਤੁਸੀਂ ਸਾਨੂੰ ਇਸ ਚਰਚਾ 'ਚ ਸ਼ਾਮਲ ਕੀਤਾ।
ਨਹੀਂ ਜੀ ਆਇਆਂ ਨੂੰ ਜੀ। ਮਹਿੰਦਰੂ ਜੀ, ਇੱਦਾਂ ਹੀ ਆ ਕਿ ਆਪਾਂ ਅੱਜ ਤੋਂ ਕੁਝ ਅਰਸੇ ਪਿੱਛੇ ਚਲੇ ਜਾਈਏ ਤੇ ਜਲੰਧਰ ਨੂੰ ਪੰਜਾਬ ਦਾ ਨੰਬਰ 1 ਸ਼ਹਿਰ ਮੰਨਿਆ ਜਾਂਦਾ ਸੀ।
ਬਿਲਕੁਲ ਗੱਲ ਸਹੀ ਹੈ।
ਹਨਾ? ਤੇ ਅੱਜ ਹਾਲਾਤ ਇਹ ਨੇ, ਟ੍ਰੈਫਿਕ ਦੀ ਸਮੱਸਿਆ ਇੰਨੀ ਵੱਧ ਚੁੱਕੀ ਹੈ, ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਨਵੇਂ ਨਵੇਂ ਲੋਲੀਪੋਪ ਦਿੰਦੀਆਂ ਨੇ, ਪੰਜਾਬ ਪੁਲਿਸ ਵੀ ਸਾਡੀ, ਟ੍ਰੈਫਿਕ ਪੁਲਿਸ ਵੀ ਸਾਡੀ, ਉਹ ਕੰਮ ਨਹੀਂ ਕਰਦੀ ਜੋ ਉਹਨਾਂ ਨੂੰ ਕਰਨਾ ਚਾਹੀਦਾ।
ਬਿਲਕੁਲ ਗੱਲ ਸਹੀ।
ਇਸ ਮੌਕੇ ਉੱਪਰ ਤੁਸੀਂ ਕੀ ਕਹੋਗੇ?
ਚੱਕਰ ਇਹ ਹੈ ਕਿ ਟ੍ਰੈਫਿਕ ਇੰਨੀ ਵੱਧ ਚੁੱਕੀ ਹੋਈ ਹੈ, ਹਰ ਬੰਦੇ ਕੋਲੋਂ, ਜਿਹਦੇ ਕੋਲੋਂ ਇੱਕ ਸਾਈਕਲ ਹੁੰਦਾ ਸੀ, ਅੱਜ ਉਹਦੇ ਕੋਲ ਦੋ ਦੋ ਕਾਰਾਂ ਨੇ।
ਜੀ।
ਇੱਕ ਨਵਾਂ ਇੱਕ ਸੈਲਾਬ ਆਇਆ ਕਿ ਹਰ ਬੰਦਾ ਜਿਹੜਾ ਉਹਦੀ ਦੌੜ ਹੋ ਗਈ ਟਰਾਂਸਪੋਰਟੇਸ਼ਨ ਵੱਲ।
ਜੀ।
ਟਰਾਂਸਪੋਰਟੇਸ਼ਨ ਹੋਣੀ ਵਧੀਆ ਗੱਲ ਹੈ, ਹਰ ਬੰਦੇ ਕੋਲ ਹੋਣੀ ਚਾਹੀਦੀ ਹੈ, ਲੇਕਿਨ ਉਹਦਾ System ਵੀ ਹੋਣਾ ਚਾਹੀਦਾ।
ਜੀ।
ਉਹਦਾ ਰੱਖ ਰਖਾਵ, ਅਸੀਂ ਕਿੱਥੇ ਰੱਖਣੀ ਹੈ।
ਜੀ।
ਅਸੀਂ ਗਲੀਆਂ 'ਚ ਖੜ੍ਹੀ ਕਰ ਦਿੰਦੇ ਹਾਂ, ਟ੍ਰੈਫਿਕ ਦੀ ਸਮੱਸਿਆ ਇੰਨੀ ਕਿ ਗਲੀ ਬੰਦ ਹੋ ਜਾਂਦੀ ਹੈ।
ਜੀ।
ਔਰ ਗਲੀਆਂ ਵੀ ਜਿਹੜੀਆਂ ਪੁਰਾਣੇ ਮੁਹੱਲੇ ਨੇ ਉਹ ਤਾਂ ਬਹੁਤ ਛੋਟੇ ਨੇ, ਜਿਹੜੇ ਨਵੇਂ ਹੀ ਬਣ ਰਹੇ ਨੇ 20 ਫੁੱਟ ਤੋਂ ਵੱਧ ਗਲੀ ਨਹੀਂ ਬਣ ਰਹੀ।
ਹਾਂਜੀ, ਹਾਂਜੀ।
ਉਹਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਲੋਕਾਂ ਨੇ ਰੈਂਪ ਬਣਾਏ ਹੋਏ ਆ।
ਬਿਲਕੁਲ, ਬਿਲਕੁਲ।
ਤੇ ਜਦੋਂ ਇੱਕ ਪਾਸੇ ਕੋਈ ਵੀ ਕਾਰ ਜਾਂ ਕੋਈ ਵੀ ਵਹੀਕਲ ਖੜ੍ਹਾ ਹੋ ਜਾਂਦਾ, ਦੂਜੀ ਵਹੀਕਲ ਲੰਘਣ ਨੂੰ ਬਹੁਤ ਦਿੱਕਤ ਆਉਂਦੀ ਹੈ।
ਹਾਂ, ਮੈਂ ਦੇਖਿਆ ਹੋਇਆ ਕਈ ਵਾਰੀ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਤੇ ਐਂਬੂਲੈਂਸ ਦਾ ਵੀ ਆਉਣਾ ਮੁਸ਼ਕਿਲ ਹੋ ਜਾਂਦਾ ਗਲੀਆਂ ਦੇ ਵਿੱਚ।
ਐਂਬੂਲੈਂਸ ਤਾਂ ਚਲੋ ਕਦੀ ਕਦਾਈ ਆਣੀ ਹੈ, ਲੇਕਿਨ ਆਮ ਪਬਲਿਕ ਨੂੰ ਬੜੀ ਦਿੱਕਤ ਆਉਂਦੀ ਹੈ।
ਜੀ।
ਔਰ ਕਈ ਵਾਰੀ ਤਾਂ ਫੰਕਸ਼ਨ ਜਿਹੜੇ ਆ, ਉਹ ਕਈ ਵਾਰੀ ਸੜਕ ਦੇ ਉੱਤੇ ਗਲੀਆਂ ਦੋ ਦੋ ਤਿੰਨ ਤਿੰਨ ਗਲੀਆਂ ਰੋਕ ਲੈਂਦੇ ਆ।
ਹਾਂ।
ਉਹ ਵੀ ਬੜੀ ਵੱਡੀ ਪ੍ਰੋਬਲਮ ਹੈ।
ਹਾਂ, ਸਮੱਸਿਆ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਰਹਿ ਗਈ ਕਿ ਟ੍ਰੈਫਿਕ ਪੁਲਿਸ ਜਿਹੜੀ ਹੈ, ਉਹ ਸਮੇਂ-ਸਮੇਂ ਤੇ ਕੰਮ ਕਰਦੀ ਹੈ, ਹਰ ਵੇਲੇ ਉਹ ਐਕਟੀਵੇਟ ਨਹੀਂ ਰਹਿੰਦੀ।
ਮੈਨੂੰ ਤਾਂ ਲੱਗਦਾ ਸ਼ਾਇਦ ਉਹ ਵਿਸਾਖੀ, ਦੀਵਾਲੀ, 31 ਮਾਰਚ ਉਹਦੇ ਨੇੜੇ ਤੇੜੇ ਕੰਮ ਕਰਦੀ।
ਨਹੀਂ, ਲੋਕਾਂ ਦੇ ਵਿੱਚ ਹੈਗਾ ਕਿ ਇਹ ਸਿਰਫ ਚਲਾਨ ਕੱਟਣ ਨੂੰ ਹੀ ਇਕੱਠੇ ਹੁੰਦੇ ਆ, ਜਦੋਂ ਉਹ ਹੀ ਹੁੰਦੇ ਆ ਉਦੋਂ ਹੀ ਟ੍ਰੈਫਿਕ ਪੁਲਿਸ ਨਜ਼ਰ ਆਉਂਦੀ, ਉੱਦਾਂ ਨਹੀਂ ਆਉਂਦੀ।
ਜੀ।
ਲੇਕਿਨ ਮੈਂ ਟ੍ਰੈਫਿਕ ਪੁਲਿਸ ਨਾਲ ਕੰਮ ਕੀਤਾ, ਜੀ। ਉਹਦੀ ਐਜੂਕੇਸ਼ਨ ਵਿੰਗ ਨਾਲ ਕੰਮ ਕੀਤਾ। ਟ੍ਰੈਫਿਕ ਪੁਲਿਸ ਵੀ ਕੰਮ ਕਰੇ ਸਮੇਂ-ਸਮੇਂ ਤੇ। ਹਰ ਵੇਲੇ ਆਪਾਂ ਇੱਕ ਕੰਮ ਨੂੰ ਕਰਦੇ ਰਵਾਂਗੇ ਤਾਂ ਉਹਦਾ ਫਲ ਨਹੀਂ ਮਿਲ ਸਕਦਾ, ਰਿਜ਼ਲਟ ਨਹੀਂ ਮਿਲ ਸਕਦਾ। ਤੇ ਲੋਕਾਂ ਨੂੰ ਵੀ ਅਵੇਅਰ ਕਰਨਾ ਚਾਹੀਦਾ, ਅਸੀਂ ਅਵੇਅਰ ਕਰਦੇ ਵੀ, ਅਸੀਂ ਕਈ ਕੈਂਪ ਲਾਏ ਨੇ।
ਹਾਂ, ਤੁਸੀਂ ਨਾ ਮੈਂ ਕਿ ਟ੍ਰੈਫਿਕ ਦੇ ਉੱਪਰ ਕਈ ਸੈਮੀਨਾਰ ਕੀਤੇ ਨੇ, ਕੈਂਪ ਲਗਾਏ ਨੇ, ਸਕੂਲੀ ਬੱਚਿਆਂ ਨੂੰ ਗਾਈਡਲਾਈਨ ਦਿੱਤੀ ਹੈ, ਤੇ ਤੁਹਾਨੂੰ ਲੱਗਦਾ ਵਾ ਕਿ ਤੁਹਾਡੀ ਜਿਹੜੀ ਇਹ ਕੋਸ਼ਿਸ਼ ਹੈ ਉਹ ਰੰਗ ਦਿਖਾਉਂਦੀ ਹੈ?
ਨਹੀਂ, ਜ਼ਰੂਰ ਰੰਗ ਦਿਖਾਉਂਦੀ। ਕੋਈ ਵੀ ਮਿਹਨਤ ਹੈ, ਕੋਈ ਵੀ ਮਿਹਨਤ ਜਿਹੜੀ ਹੈ, ਤੁਹਾਡੀ ਐਜੂਕੇਸ਼ਨ ਹੈ, ਤੁਹਾਡੀ ਸੇਵਾ ਵਾ, ਸਮਰਪਣ ਹੈ, ਤੁਹਾਡੀ ਇਮਾਨਦਾਰੀ ਕਦੀ ਵਿਅਰਥ ਨਹੀਂ ਜਾਂਦੀ। ਪਹਿਲੀ ਗੱਲ ਤੇ ਇਹ ਹੈ। ਇਹ ਦਿਮਾਗ ਚੋਂ ਕੱਢ ਦਿਓ ਕਿ ਮੈਂ ਇਮਾਨਦਾਰ ਹਾਂ ਤਾਂ ਮੇਰੀ ਇਮਾਨਦਾਰੀ ਵਿਅਰਥ ਹੋ ਗਈ, ਮੈਂ ਸੇਵਾ ਕਰਦਾ ਤਾਂ ਵਿਅਰਥ ਹੋ ਗਈ। ਹਰ ਚੀਜ਼ ਅਲਫਾ ਮਹਿੰਦਰੂ ਜਿਹੜੀ ਇੱਕ ਪੱਤਰਕਾਰ ਸੀ, ਉਹਦਾ ਜਿਹੜਾ ਰੋਡ ਐਕਸੀਡੈਂਟ ਦੇ ਵਿੱਚ ਡੈਥ ਹੋਈ ਸੀ।
ਬਿਲਕੁਲ ਜੀ, ਬਿਲਕੁਲ।
ਸਾਨੂੰ ਇਹ ਲੱਗਾ ਕਿ ਜਿਹੜਾ ਸਾਡੀ ਬੱਚੀ ਚਲੀ ਗਈ ਹੈ ਰੋਡ ਐਕਸੀਡੈਂਟ ਦੇ ਵਿੱਚ, ਹੋਰ ਕਿਸੇ ਦਾ ਬੱਚਾ ਜਿਹੜਾ ਉਸ ਦਾ ਸ਼ਿਕਾਰ ਨਾ ਹੋਵੇ।
ਬਹੁਤ ਸਹੀ।
ਸੋ ਅਸੀਂ ਰੋਡ ਸੇਫਟੀ ਜਿਹੜਾ ਕੈਂਪੇਨ ਨੂੰ ਸ਼ੁਰੂ ਕੀਤਾ। ਅਸੀਂ ਨੀਅਰ ਅਬਾਊਟ 100 ਦੇ ਕਰੀਬ ਅਸੀਂ ਡਿਫਰੈਂਟ ਇਲਾਕਿਆਂ ਦੇ ਵਿੱਚ, ਕਾਲਜਸ ਦੇ ਵਿੱਚ, ਸਕੂਲ ਨਾਲ ਮਿਲ ਕੇ ਅਸੀਂ ਕਰ ਚੁੱਕੇ ਹਾਂ। ਬਿਲਕੁਲ। ਇੱਕ ਅਸੀਂ ਪਿੱਛੇ ਜਿਹੇ BMC ਚੌਂਕ ਦੇ ਵਿੱਚ ਕੈਨਰਾ ਬੈਂਕ ਨਾਲ ਵੀ ਕੀਤੀ ਸੀ, ਸਾਲ 2 ਸਾਲ ਪਹਿਲਾਂ ਦੀ ਗੱਲ ਹੈ। ਜੀ। ਤੋ ਰਿਜ਼ਲਟ ਅੱਛੇ ਆਉਂਦੇ ਆ, ਲੇਕਿਨ ਲੋਕ ਉਸ ਵੇਲੇ ਮੋਟੀਵੇਟ ਹੁੰਦੇ ਆ, 10 ਮਿੰਟ ਬਾਅਦ ਫਿਰ ਭੁੱਲ ਜਾਂਦੇ ਆ। ਸਭ ਤੋਂ ਵੱਡੀ ਕਹਾਣੀ ਇਹ ਵਾ। ਅਸੀਂ ਜੈਬਰਾ ਜਿਹੜੀ ਕ੍ਰਾਸਿੰਗ ਆ, ਉਹਨੂੰ, ਮਤਲਬ ਜੈਬਰਾ ਲਾਈਨ ਨੂੰ ਕ੍ਰਾਸ ਕਰਦੇ ਆ, ਅਸੀਂ ਰੈੱਡ ਲਾਈਟ ਕ੍ਰਾਸ ਕਰਦੇ ਆ, ਅਸੀਂ ਰੋਂਗ ਸਾਈਡ ਚੱਲਦੇ ਆ। ਇਹ ਬੜੀ ਵੱਡੀ ਸਮੱਸਿਆ ਹੈ ਐਕਸੀਡੈਂਟ ਦਾ ਕਾਰਨ ਔਰ ਜਿਹੜਾ ਟ੍ਰੈਫਿਕ ਦਾ ਕਾਰਨ ਜਿਹੜਾ।
ਹਾਂ, ਮੈਂ ਦੇਖਿਆ ਹੋਇਆ ਕਈ ਵਾਰ ਤੁਸੀਂ ਜਿਹੜੀ ਜ਼ੈਬਰਾ ਕ੍ਰੋਸਿੰਗ ਤੇ ਰੈੱਡ ਲਾਈਟ ਦੀ ਗੱਲ ਕਰ ਰਹੇ ਹੋ ਕਿ ਟ੍ਰੈਫਿਕ ਕਰਮਚਾਰੀ ਚੌਂਕ ਵਿੱਚ ਤਾਂ ਖੜ੍ਹੇ ਹੁੰਦੇ ਨੇ, ਜਾਂ ਤਾਂ ਇੱਕ ਸਾਈਡ ਦੇ ਉੱਪਰ ਛਾਂ ਤੇ ਖੜ੍ਹੇ ਹੁੰਦੇ ਨੇ ਤੇ ਜਾਂ ਆਪਣੇ ਚਲਾਨ ਕੱਟਣ 'ਚ ਮਗਨ ਹੁੰਦੇ ਨੇ, ਜਦ ਕਿ ਮੇਨ ਜਿਹੜੀ ਟ੍ਰੈਫਿਕ ਪੁਲਿਸ ਆ, ਉਹਨਾਂ ਦਾ ਕੰਮ ਹੁੰਦਾ ਵਾ ਕਿ ਜਿਹੜਾ ਰੈੱਡ ਲਾਈਟ ਦੇ ਉੱਪਰ ਖੜ੍ਹਾ ਵਾ, ਉਹਨਾਂ ਨੂੰ ਅਵੇਅਰ ਕਰਾਵੇ, ਉਹਨਾਂ ਨੂੰ ਸਮਝਾਵੇ, ਪਰ ਇਹੋ ਜਿਹਾ ਸ਼ਾਇਦ ਕੁਝ ਨਹੀਂ ਹੁੰਦਾ।
ਨਹੀਂ, ਸਮੇਂ-ਸਮੇਂ ਤੇ ਸੰਸਥਾਵਾਂ, ਅਸੀਂ ਨਹੀਂ, ਮੈਂ ਆਪਣੀ ਗੱਲ ਨਹੀਂ ਕਰ ਰਿਹਾ ਕਿ ਸੰਸਥਾਵਾਂ ਵੀ ਇਸ ਨੂੰ ਪ੍ਰੋਜੈਕਟ ਨੂੰ ਕਰਦੀਆਂ ਨੇ ਰੋਡ ਸੇਫਟੀ ਦਾ। ਜੀ। ਟ੍ਰੈਫਿਕ ਪੁਲਿਸ ਵੀ ਕਰਦੀ ਹੈ, ਅਸੀਂ ਨਕਾਰ ਨਹੀਂ ਸਕਦੇ ਕਿ ਟ੍ਰੈਫਿਕ ਪੁਲਿਸ ਨਹੀਂ ਕਰਦੀ, ਕਰਦੀ ਹੈ। ਲੇਕਿਨ ਜੇ ਉਹਦਾ ਰਿਜ਼ਲਟ ਨਹੀਂ ਆਉਂਦਾ, ਲੋਕੀ ਉਸ ਵੇਲੇ ਤਾਂ ਕਹਿੰਦੇ ਠੀਕ ਹੈ, ਜਦੋਂ ਚਲਾਨ ਕੱਟਦਾ ਦੇਖਦੇ ਆ ਪਿੱਛੇ ਮੁੜ ਜਾਂਦੇ ਆ, ਜਦੋਂ ਨਹੀਂ ਦੇਖਦੇ ਪਰਵਾਹ ਨਹੀਂ ਕਰਦੇ।
ਮੈਂ ਇੱਕ ਹੋਰ ਦੇਖਿਆ ਵਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਹੈ ਨਾ, ਉਹਦੇ ਪ੍ਰਤੀ ਡਰ ਬਹੁਤ ਹੈ, ਜਦ ਕਿ ਮੇਰੇ ਹਿਸਾਬ ਨਾਲ ਪੰਜਾਬ ਪੁਲਿਸ ਨੂੰ ਆਮ ਪਬਲਿਕ ਦਾ ਦੋਸਤ ਬਣ ਕੇ ਰਹਿਣਾ ਚਾਹੀਦਾ ਵਾ, ਉਹਨਾਂ ਨੂੰ ਸਮਝਾਉਣਾ ਚਾਹੀਦਾ ਵਾ।
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਕਿ ਆਮ ਜਿਹੜਾ ਨਾਗਰਿਕ ਆ ਉਹ ਡਰਦਾ ਪਬਲਿਕ ਕੋਲੋਂ, ਜੀ, ਪੁਲਿਸ ਦੇ ਕੋਲੋਂ। ਜੀ। ਕਿਉਂਕਿ ਇੱਕ ਦਹਿਸ਼ਤ ਬਣ ਚੁੱਕੀ ਹੋਈ ਹੈ ਪੁਲਿਸ ਦੀ। ਜੀ। ਔਰ ਮੈਂ ਤਾਂ ਕਹਿੰਦਾ ਦਹਿਸ਼ਤ ਥੋੜ੍ਹੀ ਬਹੁਤੀ ਹੋਣੀ ਵੀ ਚਾਹੀਦੀ, ਦਹਿਸ਼ਤ ਨਹੀਂ ਰਹੇਗੀ ਤਾਂ ਕ੍ਰਾਈਮ ਹੀ ਨਹੀਂ।
ਹਾਂ, ਮੇਰੇ ਇਸ ਟੌਪਿਕ ਤੇ ਨਾ ਮੈਂ ਵੈਸੇ ਹੀ ਇੱਕ ਬੈਠੇ ਸੀ, ਪੰਜਾਬ ਪੁਲਿਸ ਦਾ ASI ਸ਼ਾਇਦ ਮੇਰੇ ਨਾਲ ਬੈਠਾ ਸੀ ਤੇ ਮੈਂ ਉਹਨਾਂ ਨੂੰ ਸ਼ਾਇਦ ਐਵੇਂ ਹੀ ਸੁਭਾਇਕੀ ਜਿਹਾ ਸਵਾਲ ਕਰ ਦਿੱਤਾ। ਉਹ ਕਹਿੰਦੇ, "ਭਾਈ, ਜਿਹੜੀ ਸਾਡੀ ਨਵੀਂ ਮੰਡੀਰ ਹੈ ਨਾ, ਉਹ ਡੰਡੇ ਤੋਂ ਹੀ ਡਰਦੀ ਹੈ, ਜ਼ੁਬਾਨ ਤੋਂ ਨਹੀਂ ਡਰਦੀ।"
ਨਹੀਂ, ਤੁਸੀਂ ਦੇਖੋ ਹੁਣ ਪਿੱਛੇ ਜਿਹੇ ਜਿਹੜਾ ਟੀਨਏਜਰਸ ਦਾ ਚੱਲਿਆ ਸੀ ਟ੍ਰੈਫਿਕ ਦਾ, ਜੀ, ਆਪਣਾ ਡਰਾਈਵਿੰਗ ਦਾ, ਜੀ, ਵੀ 18 ਸਾਲ ਤੋਂ ਘੱਟ ਜਾਂ 16 ਸਾਲ ਤੋਂ ਘੱਟ ਜਿਹੜਾ ਉਹ ਬੱਚਾ ਜਿਹੜਾ ਉਹ ਵਾਹੀਕਲ ਨਹੀਂ ਚਲਾ ਸਕਦਾ। ਉਹਦੇ ਵਿੱਚ ਪੇਰੈਂਟਸ ਦੀ ਵੀ ਗਲਤੀ ਹੈ, ਜਿਹੜੇ ਕਿ ਛੋਟੇ ਬੱਚੇ ਨੂੰ ਦੇ ਦਿੰਦੇ ਨੇ ਵਹੀਕਲ। ਬਿਲਕੁਲ। ਚਲੋ ਆਪਣਾ ਐਕਟਿਵਾ ਹੋਵੇ ਤਾਂ ਵੀ ਚਲੋ ਅਸੀਂ ਕਹਿੰਦੇ ਬਿਨਾਂ ਗੇਅਰਾਂ ਤੋਂ ਆ, ਕਾਰਾਂ ਤੱਕ ਦੇ ਦਿੰਦੇ, ਵੱਡੀ ਵਹੀਕਲ, ਹੈਵੀ ਵਹੀਕਲ ਵੀ ਦੇ ਦਿੰਦੇ ਨੇ। ਬਿਲਕੁਲ। ਕਿਉਂਕਿ ਬੱਚਿਆਂ ਨੂੰ ਜਿਹੜੀ ਹੈ ਸੈਂਸ ਘੱਟ ਹੁੰਦੀ ਹੈ, ਸੋਚ ਜਿਹੜੀ ਹੈ ਉਹਨਾਂ ਦੀ ਬਹੁਤ ਨੇੜ ਦੀ ਹੁੰਦੀ ਹੈ।
ਹਾਂ, ਮੇਰੇ ਹਿਸਾਬ ਨਾਲ ਤਾਂ ਜਿਵੇਂ ਆਪਾਂ ਸਕੂਲ ਦੇ ਵਿੱਚ ਬੱਚਿਆਂ ਨੂੰ ਭੇਜਦੇ ਹਾਂ ਤੇ ਜਦੋਂ ਸਕੂਲ ਦਾ ਬੱਚਾ ਮੈਟ੍ਰਿਕ ਕਰਦਾ ਵਾ, ਮੈਟ੍ਰਿਕ ਤੋਂ ਬਾਅਦ ਜਿਹੜੀ ਸਟੱਡੀ ਹੁੰਦੀ ਹੈ, ਉਹਦੇ ਵਿੱਚ ਨਾਲ ਟ੍ਰੈਫਿਕ ਦੇ ਬਾਰੇ ਰੂਲਸ, ਟ੍ਰੈਫਿਕ ਦਾ ਲਾਇਸੈਂਸ ਕਿੱਦਾਂ ਲੈਣਾ ਵਾ, ਐਗਜ਼ਾਮ ਕਿੱਦਾਂ ਦੇਣਾ, ਲਾਇਸੈਂਸ ਪਾਸ ਕਿੱਦਾਂ ਕਰਨਾ ਵਾ, ਜਿਵੇਂ ਫੋਰਨ ਕੰਟਰੀ ਵਿੱਚ ਕਲਾਸਾਂ ਲੱਗਦੀਆਂ ਨੇ, ਆਪਣੇ ਇੱਥੇ ਵੀ ਲੱਗਣੀਆਂ ਚਾਹੀਦੀਆਂ।
ਇਹ ਤਾਂ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ ਕਾਰਵਾਂ ਜੀ, ਕਿ ਜਿਹੜਾ ਕੀ ਹੈ, ਜਦੋਂ ਬੱਚਾ 10ਵੀਂ ਪਲੱਸ ਕਰ ਜਾਂਦਾ, ਜਦੋਂ ਪਲੱਸ 1 ਦੇ ਵਿੱਚ ਚੱਲ ਜਾਂਦਾ, ਜੀ, ਤਾਂ ਉਹਦੇ ਵਿੱਚ ਇੱਕ ਵਿਸ਼ੇ ਜਿਹੜਾ ਉਹਨਾਂ ਨੂੰ, ਬੱਚਿਆਂ ਨੂੰ ਟ੍ਰੈਫਿਕ ਰੂਲਸ ਦਾ ਵੀ ਪੜ੍ਹਾਉਣਾ ਚਾਹੀਦਾ, ਜਿਹਦੇ ਟ੍ਰੈਫਿਕ ਦੇ ਉਹਨਾਂ ਦੇ ਅਧਿਕਾਰ, ਉਹਨਾਂ ਦੇ ਕਰਤੱਵ ਵੀ ਦੱਸੇ ਜਾਣ, ਨਾਲ ਅਧਿਕਾਰ ਵੀ ਦੱਸੇ ਜਾਣ। ਬਿਲਕੁਲ। ਔਰ ਟ੍ਰੈਫਿਕ ਦਾ ਰੂਲ ਵੀ ਦੱਸੇ ਜਾਣ, ਕਿਉਂਕਿ ਅੱਜ ਜਿਹੜੀ ਹਾਦਸਿਆਂ ਦਾ ਕਾਰਨ ਮੇਨ ਹੈ ਜਿਹੜੀ ਹੈ ਨਾ ਜੀ, ਉਹਦਾ ਵਿਸ਼ੇ ਇਹ ਹੈ ਕਿ ਲੋਕਾਂ ਨੂੰ ਟ੍ਰੈਫਿਕ ਰੂਲਸ ਦੇ ਬਾਰੇ ਪਤਾ ਨਹੀਂ।
ਪਤਾ ਨਹੀਂ।
ਜੇ ਪਤਾ ਹੈ ਤਾਂ ਉਹ ਫੋਲੋ ਨਹੀਂ ਕਰ ਰਹੇ।
ਬਿਲਕੁਲ ਜੀ, ਬਿਲਕੁਲ।
ਸਭ ਤੋਂ ਵੱਡੀ ਜਿਹੜਾ ਉਹ ਜਦੋਂ ਰੈੱਡ ਲਾਈਟ ਵੀ ਹੈ, ਰੈੱਡ ਲਾਈਟ ਕ੍ਰਾਸ ਕਰ ਜਾਂਦਾ, ਕੌਣ ਪੁੱਛਦਾ?
ਅੱਜ ਕੱਲ੍ਹ ਇੱਕ ਤੁਸੀਂ ਹੋਰ ਦੇਖਿਆ ਹੋਣਾ ਵਾ ਕਿ ਜਦੋਂ ਦਾ ਇਹ ਫਾਈਨਾਂਸ System ਆਇਆ ਵਾ, ਜਿਹੜਾ ਬੰਦਾ 10-15 ਹਜ਼ਾਰ ਸੈਲਰੀ ਉੱਪਰ ਕੰਮ ਕਰਦਾ ਵਾ, ਉਹ ਵੀ ਕਾਰ ਦੇ ਉੱਪਰ ਘੁੰਮਣ ਦੀ ਇੱਛਾ ਰੱਖਦਾ ਹੈ ਔਰ ਘੁੰਮ ਵੀ ਰਿਹਾ ਵਾ।
ਚੱਕਰ ਪਤਾ ਕੀ, ਬੈਂਕਾਂ ਦੀ ਪਾਲਿਸੀ ਹੈ, ਬੈਂਕਾਂ ਕੋਲੋਂ ਅੱਗੇ ਪੈਸਾ ਨਹੀਂ ਸੀ ਹੁੰਦਾ, ਹੁਣ ਬੈਂਕਾਂ ਕੋਲ ਪੈਸਾ ਬਹੁਤ ਹੈ। ਉਹਨਾਂ ਨੇ ਫਾਈਨਾਂਸ ਕਰਨਾ, ਤੁਸੀਂ ਨਹੀਂ ਵੀ ਕਰਨਾ, ਤੁਹਾਨੂੰ ਐਵੇਂ ਰੋਜ਼ ਇੱਕ ਦੋ ਫੋਨ ਆ ਜਾਂਦੇ ਆ, ਕਦੀ ਕਿਹੜੇ ਬੈਂਕ ਚੋਂ, ਕਦੀ ਕਿਹੜੀ ਫਾਈਨਾਂਸ ਕੰਪਨੀ ਤੋਂ, ਕਿ ਭਾਈ ਸਾਹਿਬ, ਅਸੀਂ ਕਾਰ ਤੇ ਇੰਨਾ ਲੋਨ ਦੇ ਰਹੇ ਹਾਂ, ਉਹ ਤੇ ਇੰਨੇ ਪਰਸੈਂਟ ਇੰਟਰਸਟ ਲਾਵਾਂਗੇ, ਤੁਹਾਨੂੰ ਫੈਸਿਲਿਟੀ ਦੇ ਰਹੇ ਹਾਂ। ਇੱਕ ਤਾਂ ਇਹ ਕਾਰਨ ਹੈ ਵਹੀਕਲ ਦਾ ਜਿਹੜਾ ਵਧਣ ਦਾ, ਟਰਾਂਸਪੋਰਟੇਸ਼ਨ ਦਾ, ਕਿ ਈਜ਼ੀ ਹੋ ਗਿਆ ਪਰਚੇਜ ਕਰਨਾ।
ਜੀ।
ਦੂਜਾ ਕੀ ਹੈ ਕਿ ਜਿਹੜੀਆਂ ਸਰਕਾਰਾਂ ਵਾ, ਉਹ ਜਿਹੜੀਆਂ ਉਹ ਵੱਡੀਆਂ ਕੰਪਨੀਆਂ ਨੇ, ਮੈਨੂਫੈਕਚਰਰ ਆ, ਉਹਨੂੰ ਫਾਇਦਾ ਪਹੁੰਚਾਉਣ ਲਈ ਵੀ ਸਰਕਾਰਾਂ ਜਿਹੜੀਆਂ ਉਹ ਕੰਮ ਕਰਦੀਆਂ।
ਸਰਕਾਰ ਨੂੰ ਰੈਵਨਿਊ ਆਉਂਦਾ ਜੀ।
ਰੈਵਨਿਊ ਆਉਂਦਾ, ਕਿਉਂਕਿ ਟੈਕਸ ਤੋਂ ਆਉਂਦਾ, ਰੋਡ ਸੇਫਟੀ ਆਉਂਦਾ, ਹੋਰ GST ਆਉਂਦਾ।
ਬਿਲਕੁਲ।
ਔਰ ਸਾਰਾ ਹੀ ਇਹ ਤਕਰੀਬਨ ਤਕਰੀਬਨ ਇੱਕ ਨੰਬਰ 'ਚ ਹੈ, ਉਹ ਸਾਰਾ ਹੀ ਰੈਵਨਿਊ ਆਉਂਦਾ। ਕਈ ਬਾਕੀ ਦਾ ਹੋਇਆ ਦੋ ਨੰਬਰ 'ਚ ਹੈ, ਤਾਂ ਦੋ ਨੰਬਰ ਤਾਂ ਹੈ ਹੀ ਨਹੀਂ ਸਾਰਾ ਹੀ, ਕਿਉਂਕਿ ਇਹਦੇ ਬਿੱਲ ਕੱਟ ਹੋਣਾ, RC ਬਣਨੀ ਹੈ, ਦੋ ਨੰਬਰ ਹੋ ਹੀ ਨਹੀਂ
ਇੱਕ ਹੋਰ ਦੇਖਿਆ ਵਾ ਕਿ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੁੰਦੇ ਨੇ, ਚਾਰਾਂ ਮੈਂਬਰਾਂ ਕੋਲੋਂ ਆਪਣੀ ਆਪਣੀ ਅਲੱਗ ਕਾਰ ਹੁੰਦੀ ਹੈ।
ਇੱਕ ਸਟੇਟਸ ਬਣ ਗਿਆ ਏ। ਉਹ ਕਹਿੰਦੇ ਯਾਰ ਉਹਦੇ ਕੋਲੋਂ, ਪਹਿਲਾਂ ਹੁੰਦਾ ਸੀ ਸਾਈਕਲ, ਉਹ ਕਹਿੰਦਾ ਯਾਰ ਮੈਂ ਸਕੂਟਰ ਲੈ ਲਵਾਂ।
ਨਹੀਂ ਪਰ
ਸਕੂਟਰ ਲੈ ਲਵਾਂ। ਹੁਣ ਉਹ ਕਹਿੰਦੇ ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ 80 ਦੇ ਦਸ਼ਕ ਵਿੱਚ ਮਾਰੂਤੀ ਕਾਰ ਆਈ ਸੀ।
ਹਾਂ।
ਬੜਾ ਚਾਅ ਸੀ ਲੋਕਾਂ ਨੂੰ ਮਾਰੂਤੀ ਦਾ। ਉਦੋਂ ਫੀਏਟ ਤੇ ਤੁਹਾਡੀ ਐਂਬੈਸਡਰ ਹੁੰਦੀ ਸੀ।
ਜੀ।
ਹੁਣ ਅੱਜ ਕਾਰਾਂ ਦੇ ਬ੍ਰਾਂਡ ਹੀ ਇੰਨੇ ਹੋ ਗਏ ਆ, ਔਰ ਸਸਤੀ ਸਸਤੀ ਔਰ ਮਹਿੰਗੀ ਤੇ ਮਹਿੰਗੀ ਹੋ ਗਈ।
ਜੀ।
ਉਹ ਜਦੋਂ ਗੁਆਂਢੀ ਨੂੰ ਦੇਖਦਾ, ਆਪਣੇ ਰਿਸ਼ਤੇਦਾਰ ਨੂੰ ਦੇਖਦਾ, ਯਾਰ ਉਹਦੇ ਕੋਲ ਤਾਂ ਯਾਰ 20 ਲੱਖ ਦੀ ਕਾਰ ਆ, ਉਹਦੇ ਕੋਲ 50 ਲੱਖ ਦੀ ਕਾਰ ਆ। ਉਹ 20 ਲੱਖ ਦੀ ਕਾਰ ਵੇਚ ਕੇ 50 ਲੱਖ ਦੀ ਲੈਣ ਤੁਰਦਾ, ਕਿਉਂਕਿ ਲੋਨ ਮਿਲ ਜਾਣਾ ਬੜੇ।
ਨਹੀਂ, ਪਰ ਜਿਹੜੇ ਉਹ ਗੁਆਂਢੀ ਨੂੰ ਵੱਲ ਦੇਖਦਾ, ਉਸ ਗੁਆਂਢੀ ਕੋਲ ਕਾਰ ਨੂੰ ਪਾਰਕਿੰਗ ਕਰਨ ਦੀ ਜਗ੍ਹਾ ਵੀ ਤਾਂ ਹੁੰਦੀ ਹੈ ਨਾ, ਉਹਦੇ ਕੋਲ ਘਰ ਵੀ ਤਾਂ ਵੱਡਾ ਹੁੰਦਾ ਜੇ ਉਹ ਵੱਡੀ ਕਾਰ।
ਕੋਈ ਨਹੀਂ ਦੇਖਦਾ ਜੀ। ਉਹ ਕਹਿੰਦਾ ਜੀ ਮੈਂ ਕਾਰ ਲੈ ਲਈ ਆ, ਮੇਰਾ ਅਧਿਕਾਰ ਆ, ਮੈਂ ਗਲੀ ਚਲਾਣੀ ਹੈ।
ਪਰ ਗਲੀ 'ਚ ਤਾਂ ਆਮ ਪਬਲਿਕ ਨੂੰ ਬਹੁਤ ਨੁਕਸਾਨ ਹੋ ਰਿਹਾ।
ਹੈ ਹੀ ਨੁਕਸਾਨ, ਸਭ ਨੂੰ ਸਮਝ ਹੈ, ਪਰ ਕੋਈ ਸਮਝਣ ਨੂੰ ਤਿਆਰ ਹੀ ਨਹੀਂ।
ਮੈਂ ਦੇਖਿਆ ਹੋਇਆ ਕਿ ਨੋ ਐਂਟਰੀ ਜ਼ੋਨ ਹੁੰਦਾ ਵਾ, ਮਤਲਬ ਕਿ ਇੱਕ ਸਮਾਂ ਹੁੰਦਾ ਜਿਵੇਂ ਸਵੇਰੇ 8 ਵਜੇ ਤੋਂ ਸ਼ਾਮ 8 ਵਜੇ ਤੱਕ ਨੋ ਐਂਟਰੀ ਹੈ, ਪਰ ਮੈਂ ਕਈ ਵਾਰ ਦੇਖਿਆ ਕਿ 5-6 ਵਜੇ ਵੀ ਜਿਹੜੇ ਨੋ ਐਂਟਰੀ ਜ਼ੋਨ ਦੇ ਵਿੱਚ ਵੱਡੀਆਂ ਗੱਡੀਆਂ।
ਦੇਖੋ ਜੀ, ਐਕਸੀਡੈਂਟ ਜਿਹੜੇ ਹੁੰਦੇ ਨੇ ਨਾ ਜੀ ਜ਼ਿਆਦਾ, ਉਹ ਹੈਵੀ ਵਹੀਕਲ ਕਰਕੇ ਹੁੰਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਵਿਜ਼ੀਬਿਲਟੀ ਹੈ ਬਹੁਤ ਦੂਰ ਦੀ ਹੁੰਦੀ ਹੈ, ਨੇੜੇ ਦੀ ਨਹੀਂ ਹੁੰਦੀ।
ਜੀ।
ਕਿਉਂਕਿ ਸ਼ਹਿਰ ਹੈ, ਸ਼ਹਿਰ ਦੇ ਵਿੱਚ ਲੋਕੀ ਬਿਲਕੁਲ ਨਾਲ ਦੀ ਨਿਕਲਦੇ ਆ। ਦੂਸਰਾ ਜਿਹੜਾ ਕਿ ਪੁਲਿਸ ਜਿਹੜੀ ਹੈ, ਟ੍ਰੈਫਿਕ ਪੁਲਿਸ ਹੈ, ਉੱਥੇ ਜਿਹੜਾ ਇਹ ਨਾਕਾ ਲੱਗਣਾ ਚਾਹੀਦਾ ਕਿ ਇੱਥੋਂ ਨੋ ਐਂਟਰੀ ਜ਼ੋਨ ਹੈ, ਇੰਨੇ ਤੋਂ ਇੰਨੇ ਵਜੇ ਤੱਕ ਨੋ ਐਂਟਰੀ ਹੈ, ਵਹੀਕਲ ਕੋਈ ਨਾ ਆਵੇ। ਲੇਕਿਨ ਉੱਥੇ ਜੋ ਸੁਣਿਆ ਜਾਂਦਾ ਕਿ ਪੁਲਿਸ ਵਾਲੇ ਪੈਸੇ ਲੈ ਕੇ ਐਂਟਰੀ ਕਰਾ ਰਹੇ ਆ।
ਹਾਂ, ਸਾਰੇ ਪਾਸੇ ਗਾਂਧੀ ਜੀ ਦਾ ਬੋਲਬਾਲਾ ਆ।
ਤੇ ਇਸ ਕਰਕੇ ਹੋ ਰਿਹਾ। ਦੂਸਰਾ ਇੱਕ ਗੱਲ ਹੋਰ ਮੈਂ ਕਾਰਵਾਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਕ ਤਾਂ ਪੋਲੂਸ਼ਨ ਹੈਗਾ ਸਾਡਾ ਕਚਰੇ ਕਰਕੇ ਜਾਂ ਕੁਝ ਕਰਕੇ, ਲੇਕਿਨ ਸਾਊਂਡ ਪੋਲੂਸ਼ਨ ਵੀ ਜਿਹੜਾ ਬਹੁਤ ਜ਼ਿਆਦਾ ਡਿਸਟਰਬ ਕਰ ਰਿਹਾ ਬੰਦੇ ਨੂੰ ਮਾਨਸਿਕ ਤੌਰ ਤੇ।
ਮੈਂ ਕਹਿੰਦਾ ਜੀ, ਇਹ ਦੇਖੋ, ਜਦੋਂ ਐਗਜ਼ਾਮ ਦੇ ਦਿਨ ਹੁੰਦੇ ਨੇ ਨਾ, ਤੇ ਅੱਜ ਕੱਲ੍ਹ ਮੁਹੱਲਿਆਂ ਦੇ ਵਿੱਚ ਨਵੇਂ ਨਵੇਂ ਜਿਹੜੇ ਬੱਚੇ, ਜਿਨ੍ਹਾਂ ਦੇ ਪੇਰੈਂਟਸ ਉਹਨਾਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦਾ ਧਿਆਨ ਨਹੀਂ ਰੱਖਦੇ, ਉਹ ਪੁਲਿਸ ਵਾਲਾ ਹੂਟਰ ਮਾਰ ਮਾਰ ਕੇ ਚੀਂ ਕਰਦੇ ਨਿਕਲ ਜਾਂਦੇ ਨੇ ਔਰ ਬੱਚਿਆਂ ਦੀ ਸਟੱਡੀ ਖਰਾਬ ਹੁੰਦੀ ਹੈ। ਕਈ ਵਾਰੀ ਘਰ 'ਚ ਕੋਈ ਬਜ਼ੁਰਗ ਹੁੰਦਾ ਵਾ, ਜਿਹੜਾ ਹਾਰਟ ਦਾ ਪੇਸ਼ੈਂਟ ਹੁੰਦਾ ਵਾ, ਉਹ ਕਿੰਨਾ ਪਰੇਸ਼ਾਨ ਹੁੰਦਾ ਹੈ।
ਦੇਖੋ ਜੀ, ਹਾਰਟ ਦਾ ਹੋਵੇ ਜਾਂ BP ਦਾ ਪੇਸ਼ੈਂਟ ਹੋਵੇ, ਜਦੋਂ ਉਹਨੂੰ ਇਹੋ ਜਿਹੀ ਸਾਊਂਡ ਇੱਕਦਮ ਪੈਣੀ ਹੈ, ਜੋ ਚੀਕ ਵਾਲੀ ਜਾਂ ਅਜੀਬ ਜਿਹੀ ਸਾਊਂਡ ਨਜ਼ਰ ਆਣੀ ਹੈ। ਨਾਰਮਲ ਸਾਊਂਡ ਦੇ ਤਾਂ ਨਹੀਂ ਫਰਕ ਪੈਂਦਾ, ਜਦੋਂ ਅਜੀਬ ਜਿਹੀ ਪੈਣੀ ਤਾਂ ਉਹਨੂੰ ਇੱਕਦਮ ਉਹਨੂੰ ਨਾ ਦਿਲ ਦੀ ਧੜਕਣ ਵੱਧ ਜਾਂਦੀ ਹੈ।
ਤੋ ਉਹਦੇ ਨਾਲ ਉਹਨੂੰ ਜਿਹੜਾ ਦੇਖੋ ਉਹਦਾ ਮਿਸਹੈਪ ਵੀ ਕੋਈ ਨਾ ਹੋ ਸਕਦਾ, ਘਰ ਦੇ ਵਿੱਚ ਹਾਦਸਾ ਵੀ ਹੋ ਸਕਦਾ, ਕੋਈ ਵੀ ਬਜ਼ੁਰਗ, ਸਾਡੇ ਵੀ ਹੋ ਸਕਦਾ, ਤੁਹਾਡਾ ਵੀ ਹੋ ਸਕਦਾ, ਕਿਸੇ ਹੋਰ ਪਰਿਵਾਰ ਦਾ ਵੀ ਹੋ ਸਕਦਾ। ਬਿਲਕੁਲ। ਇਹ ਗਲਤ ਹੈਗਾ। ਪੁਲਿਸ ਨੂੰ ਇੱਥੇ ਜਿਹੜਾ ਸ਼ਿਕੰਜਾ ਜਿਹੜਾ ਕੱਸਣਾ ਚਾਹੀਦਾ ਪੁਲਿਸ ਨੂੰ।
ਪਰ ਇਹ ਗੱਲ ਇਹੀ ਹੈ ਕਿ ਜਿਹੜੀ ਆਪਣੀ ਟ੍ਰੈਫਿਕ ਸਮੱਸਿਆ ਇੰਨੀ ਵੱਧ ਰਹੀ ਹੈ, ਇਹਦਾ ਹੱਲ ਕੀ ਹੈ, ਅੰਤ ਕੀ ਹੈ ਇਹਦਾ?
ਹੱਲ ਇਹ ਹੈ ਕਿ ਜਿੱਥੇ ਜਿੱਥੇ ਕਲੋਨੀਆਂ ਨਵੀਆਂ ਬਣ ਰਹੀਆਂ, ਪਹਿਲੀ ਗੱਲ ਤਾਂ ਉੱਥੇ ਜਿਹੜੀ ਹੈ 40 ਜਾਂ 50 ਜਾਂ 60 ਫੁੱਟ ਤੋਂ ਘੱਟ ਗਲੀਆਂ ਨਹੀਂ ਜਾਂ ਰੋਡ ਨਹੀਂ ਹੋਣੀ ਚਾਹੀਦੀ।
ਪਰ ਅੱਜ ਕੱਲ੍ਹ ਕਲੋਨਾਈਜ਼ਰ ਕਲੋਨੀਆਂ ਕੱਟਦੇ ਨੇ, ਪ੍ਰਾਈਵੇਟ ਕੰਮ ਇੰਨਾ ਆ, ਕਿਸੇ ਨਾ ਕਿਸੇ ਮੰਤਰੀ ਦਾ, ਕਿਸੇ ਨਾ ਕਿਸੇ ਨੇਤਾ ਦਾ ਉਹਦੇ ਵਿੱਚ ਹਿੱਸਾ ਹੁੰਦਾ ਆ।
ਦੇਖੋ, ਇਹ ਤਾਂ ਜੱਗ ਜ਼ਾਹਿਰ ਹੈ ਵੀ ਕਲੋਨੀ ਤੁਸੀਂ ਕੱਟਣੀ ਚਾਹੋ, ਕਾਰਵਾਈ ਤੁਸੀਂ ਨਹੀਂ ਕੱਟ ਸਕਦੇ।
ਬਿਲਕੁਲ ਨਹੀਂ ਕੱਟ ਸਕਦੇ।
ਉਹੀ ਕੱਟਦਾ ਜਿਹਦਾ ਪੋਲੀਟੀਕਲ ਆਧਾਰ ਆ ਜਾਂ ਪੋਲੀਟੀਕਲ ਉਹਦਾ ਸੰਰਕਸ਼ਣ ਪ੍ਰਾਪਤ ਆ, ਉਹੀ ਕਲੋਨੀ ਕੱਟਦਾ, ਦੂਜਾ ਤਾਂ ਕੱਟਦਾ ਹੀ ਨਹੀਂ। ਜੀ। ਮੇਰਾ ਮਤਲਬ ਜਦੋਂ ਕਲੋਨੀ ਕੱਟਣੀ, ਪਹਿਲੀ ਗੱਲ ਤਾਂ ਪਾਸ ਹੀ ਨਹੀਂ ਕਰਾਉਂਦੇ। ਜਦੋਂ ਕਲੋਨੀ ਕੱਟਣੀ ਆ, ਉਹਦਾ ਡਰਾਇੰਗ ਬਣੇ, ਉਹਦਾ ਸਭ ਕੁਝ ਬਣੇ ਔਰ ਉਹਦੇ ਰੋਡ ਮੈਪ ਤੇ ਉਹਨੂੰ ਦੇਖਦਿਆਂ ਹੋਏ ਕਲੋਨੀ ਜਿਹੜੀ ਆ ਪਾਸ ਹੋਣੀ ਚਾਹੀਦੀ ਹੈ ਔਰ ਪਾਸ ਕਰਾ ਕੇ ਹੀ ਕਲੋਨੀ ਬਣਾਉਣੀ ਚਾਹੀਦੀ ਹੈ। ਔਰ ਮੈਂ ਜਿਨ੍ਹਾਂ ਲੈਣੇ ਆ, ਆਪਣਾ ਪਲਾਟ ਲੈਣਾ ਚਾਹੁੰਦੇ ਆ ਆਪਣੇ ਪਰਿਵਾਰ ਲਈ, ਆਪਣੇ ਬੱਚੇ ਲਈ, ਉਹ ਵੀ ਦੇਖ ਸੋਚ ਸਮਝ ਕੇ ਹੀ ਉਹਨਾਂ ਨੂੰ ਜਗ੍ਹਾ ਲੈਣੀ ਚਾਹੀਦੀ, ਜਿੱਥੇ ਉਹਨਾਂ ਨੂੰ ਕੱਲ੍ਹ ਨੂੰ ਦਿੱਕਤ, ਆਉਣ ਵਾਲੇ ਸਮੇਂ 'ਚ ਦਿੱਕਤ ਨਾ ਆਵੇ।
ਨਹੀਂ, ਸਰਕਾਰ ਨੂੰ ਇਹੋ ਜਿਹਾ ਕੀ ਰੂਲ ਬਣਾਉਣਾ ਚਾਹੀਦਾ ਕਿ ਜਿਹੜੀ ਘਰ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਕਾਰਾਂ ਨੇ, ਉਹਦੇ ਉੱਪਰ ਠੱਲ੍ਹ ਪਾਈ ਜਾਵੇ?
ਦੇਖੋ, ਮੇਰੇ ਹਿਸਾਬ ਨਾਲ ਤੇ ਬਹੁਤ ਮੁਸ਼ਕਲ ਹੈ। ਹੋਣਾ ਤਾਂ ਚਾਹੀਦਾ ਵੀ ਘਰ ਦੇ ਵਿੱਚ ਇੱਕ ਜਾਂ ਦੋ ਕਾਰ, ਪਰਿਵਾਰ ਦੇ ਅਕੋਰਡਿੰਗ ਇੱਕ ਜਾਂ ਦੋ ਕਾਰਾਂ ਹੋਣੀਆਂ ਚਾਹੀਦੀਆਂ, ਲੇਕਿਨ ਸ਼ੌਂਕੀਆ ਰੱਖੀਆਂ ਲੋਕਾਂ ਨੇ, ਜ਼ਰੂਰਤ ਇੱਕ ਦੀ ਹੈ, ਤਿੰਨ ਕਾਰਾਂ ਘਰ 'ਚ ਆ, ਚਾਰ ਕਾਰਾਂ ਘਰ 'ਚ ਆ, ਜਗ੍ਹਾ ਹੈ ਨਹੀਂ ਰੱਖਣ ਨੂੰ।
ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਸਿੰਗਾਪੁਰ ਦੇ ਵਿੱਚ ਜਿਹੜੀ ਪ੍ਰਾਈਵੇਟ ਕਾਰ ਹੈ, ਉਹ ਸਿਰਫ 1% ਹੈ। ਸਰਕਾਰ ਆਪਣੀਆਂ ਟੈਕਸੀਆਂ ਚਲਾਉਂਦੀ ਹੈ ਔਰ ਉਹ 2 ਤੋਂ 3 ਮਿੰਟ ਦੇ ਵਿੱਚ ਉਹ ਸਰਵਿਸ ਦਿੰਦੀ ਹੈ। ਔਰ ਉਹਨੇ ਪ੍ਰਾਈਵੇਟ ਕਾਰਾਂ ਦੇ ਉੱਪਰ ਟੈਕਸ ਇੰਨਾ ਕੀਤਾ ਹੋਇਆ ਹੈ ਕਿ ਆਮ ਬੰਦਾ ਆਪਣੀ ਨਵੀਂ ਕਾਰ ਲੈਣ ਦੀ ਸੋਚਦਾ ਹੀ ਨਹੀਂ। ਕੀ ਸਾਨੂੰ ਇੱਥੇ ਨਹੀਂ ਕਰਨਾ ਚਾਹੀਦਾ ਕੁਝ
ਨਹੀਂ, ਵੈਸੇ ਦੇਖੋ, ਇੱਥੇ ਵੀ ਤਾਂ ਪ੍ਰਚਲਨ ਤਾਂ ਚੱਲਦਾ ਹੀ ਹੈ, ਪਹਿਲਾਂ ਵੀ ਚੱਲਦਾ ਸੀ, ਲੇਕਿਨ ਅੱਜ ਨਵੀਂ ਟੈਕਨੀਕ ਨਾਲ ਚੱਲਦਾ ਹੈ। ਕਈ ਆ ਰਹੀਆਂ, ਓਲਾ ਆ ਰਹੀ ਹੈ, ਕਈ ਹੋਰ ਕੰਪਨੀਆਂ ਨੇ ਆ ਗਈਆਂ, ਬੜਾ ਅੱਛਾ ਸਿਸਟਮ ਹੈ। ਲੇਕਿਨ ਲੋਕੀ ਜਿਹੜੇ ਆ ਨਾ ਸਾਡੇ ਕਤਰਾਉਂਦੇ ਆ ਯਾਰ ਉਹਦੇ ਤੇ ਆਪਣਾ ਉਹਦੀ ਸਰਵਿਸ ਲੈਣ ਤੋਂ।
ਨਹੀਂ, ਪਰ ਓਲਾ ਤੇ ਵੀ ਪਿੱਛੇ ਜਿਹੇ ਇੱਕ ਮੁੱਦਾ ਉੱਠਿਆ ਸੀਗਾ, ਉਹ ਕਹਿੰਦੇ ਜਿਹੜੇ ਆਈਫੋਨ ਤੋਂ ਬੁੱਕ ਕਰਾਉਂਦੇ ਨੇ ਉਹਨਾਂ ਨੂੰ ਬਿੱਲ ਹੋਰ ਆਉਂਦਾ ਵਾ ਤੇ ਜਿਹੜਾ ਐਂਡਰੋਇਡ ਤੋਂ ਬੁੱਕ ਕਰਾਉਂਦੇ ਉਹਨਾਂ ਨੂੰ ਬਿੱਲ ਹੋਰ ਆਉਂਦਾ ਵਾ।
ਸਿਸਟਮ ਦੇ ਵਿੱਚ, ਸਾਡੇ System ਦੇ ਵਿੱਚ ਨੁਕਸ ਆ ਨਾ ਜੀ, ਅਸੀਂ System ਨਹੀਂ ਕਰ ਪਾ ਰਹੇ, ਕਿਉਂਕਿ ਅਸੀਂ ਇੰਡੀਅਨਸ ਹੈਗੇ ਆ, ਅਸੀਂ ਡੰਡੇ ਦੀ, ਅਸੀਂ ਗੁਲਾਮ ਰਹੇ ਨਾ ਚਿਰ, ਅਸੀਂ ਡੰਡੇ ਨੂੰ ਸਮਝਦੇ ਹਾਂ। ਅਸੀਂ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰਨ ਦੀ ਕੋਸ਼ਿਸ਼ ਕਰਦੇ, ਜਦ ਕਿ ਅਸੀਂ ਹਰ ਬੰਦਾ ਇਨਸਾਨ ਜਿਹੜਾ ਜਾਂ ਜਿਹੜਾ ਵੀ ਡਰਾਈਵਿੰਗ ਕਰ ਰਿਹਾ, ਟੂ ਵੀਲਰ ਹੈ, ਫੋਰ ਵੀਲਰ ਹੈ ਜਾਂ ਕੋਈ ਵੀ ਹੈ, ਅਗਰ ਰੂਲ ਨੂੰ ਫੋਲੋ ਕਰੇ ਤਾਂ ਐਕਸੀਡੈਂਟ ਵੀ ਘੱਟ ਹੋ ਸਕਦੇ ਆ ਔਰ ਟਰਾਂਸਪੋਰਟ ਜਿਹੜੀ ਹੈ, ਟ੍ਰੈਫਿਕ ਦੀ ਸਮੱਸਿਆ ਵੀ ਜਿਹੜੀ ਹੈ, ਉਹ ਘੱਟ ਹੋ ਸਕਦੀ ਹੈ।
ਜਿਹੜੇ ਰੂਲ ਫੋਲੋ ਕਰਾਉਣੇ ਅਸੀਂ ਬੱਚਿਆਂ ਨੂੰ, ਜਿਹੜੇ ਟੀਨੇਜਰ ਹੈ ਖਾਸ ਕਰਕੇ, ਹੈ ਨਾ, ਵੈਸੇ ਤਾਂ ਅੱਜ ਕੱਲ੍ਹ ਜਿਹੜੇ 40, 45, 50 ਵਾਲੇ ਉਹ ਵੀ ਰੈੱਡ ਲਾਈਟ ਕ੍ਰੋਸ ਕਰਦੇ ਮੈਂ ਦੇਖਦਾ ਆ, ਪਰ ਮੇਨ ਜਿਹੜਾ ਬਚਾਅ ਕਰਨਾ ਚਾਹੀਦਾ, ਸਾਡੀ ਜਿਹੜੀ ਯੁਵਾ ਪੀੜ੍ਹੀ ਹੈ, ਉਹਨੂੰ ਬਚਾਉਣਾ ਸਾਡਾ ਧਰਮ ਵੀ ਹੈ ਤੇ ਫਰਜ਼ ਵੀ ਹੈ। ਤੇ ਤੁਹਾਨੂੰ ਨਹੀਂ ਲੱਗਦਾ ਕਿ ਸਕੂਲਾਂ ਦੇ ਵਿੱਚ ਜਾਂ ਜਿਹੜੇ ਘਰ ਪੇਰੈਂਟਸ ਹੈਗੇ ਨੇ, ਉਹ ਬੱਚਿਆਂ ਨੂੰ ਕੁਝ ਇਹੋ ਜਿਹੀ ਗਾਈਡਲਾਈਨ ਦੇਣ ਕਿ ਬੱਚੇ ਅਵੇਅਰ ਹੋਣ?
ਦੇਖੋ, ਸਕੂਲਾਂ ਵਿੱਚ ਤਾਂ ਅਸੀਂ ਵੀ ਜਾਂਦੇ ਹਾਂ, ਟ੍ਰੈਫਿਕ ਜਿਹੜੀ ਐਜੂਕੇਸ਼ਨ ਵਿੰਗ ਆ, ਉਹ ਵੀ ਜਾਂਦੀ ਹੈ ਅਵੇਅਰ ਕਰਨ ਬੱਚਿਆਂ ਨੂੰ। ਲੇਕਿਨ ਉੱਥੇ ਆ ਕੇ ਉਹਨਾਂ ਦੀ ਸਾਰੀ ਜਿਹੜੀ ਕੋਸ਼ਿਸ਼ ਹੈ NGOs ਦੀ ਜਾਂ ਸੁਸਾਇਟੀ ਦੀ ਜਾਂ ਟ੍ਰੈਫਿਕ ਪੁਲਿਸ ਦੀ, ਫੇਲ ਹੋ ਜਾਂਦੀ ਜਦੋਂ ਪੇਰੈਂਟਸ ਨਹੀਂ ਆਪਣੇ ਬੱਚੇ ਨੂੰ ਜਿਹੜਾ ਉਹ ਕਰ ਪਾਉਂਦੇ, ਕਿਉਂਕਿ ਵਹੀਕਲ ਤਾਂ ਪੇਰੈਂਟਸ ਨੇ ਦੇਣੀ ਹੈ ਨਾ ਜੀ।
ਬਿਲਕੁਲ, ਜ਼ਿਆਦਾ ਜਿਹੜਾ ਹੱਥ ਹੈ ਆਪਣੇ ਬੱਚਿਆਂ ਨੂੰ ਸੁਧਾਰਨ ਦਾ, ਉਹ ਪੇਰੈਂਟਸ ਦਾ ਹੈ ਨਾ?
ਪੇਰੈਂਟਸ ਦੇ ਉੱਤੇ ਹੈ। ਹਾਂਜੀ, ਪੇਰੈਂਟਸ ਤੇ ਹੈ।
ਬਿਲਕੁਲ, ਬਿਲਕੁਲ, ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ। ਤੇ ਇੱਕ ਤੁਸੀਂ ਜਾਂਦੇ ਜਾਂਦੇ ਆਪਾਂ ਇਹ ਗੱਲ ਕਰੀਏ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਚੌਂਕ ਦੀਆਂ ਜਿਹੜੀਆਂ ਰੈੱਡ ਲਾਈਟਾਂ ਲੱਗੀਆਂ ਹੁੰਦੀਆਂ, ਕੁਝ ਲਾਈਟਾਂ ਤਾਂ ਜ਼ਰੂਰੀ ਨੇ, ਲੱਗਣੀਆਂ ਵੀ ਚਾਹੀਦੀਆਂ।
ਹਾਂਜੀ।
ਕੁਝ ਲਾਈਟਾਂ ਇਹੋ ਜਿਹੇ ਚੌਂਕਾਂ ਵਿੱਚ ਲੱਗੀਆਂ ਹੋਈਆਂ ਜਿੱਥੇ ਉਹਦੀ ਜ਼ਰੂਰਤ ਹੀ ਨਹੀਂ ਹੈ, ਔਰ ਉਹ ਜਗਦੀਆਂ ਵੀ ਨਹੀਂ, ਕਈ ਵਾਰੀ ਬੇਟਾਈਮੀਆਂ ਹੋ ਜਾਂਦੀਆਂ, System ਸਾਰਾ ਅਪਸੈਟ ਹੋਇਆ ਪਿਆ ਉਹਨਾਂ ਦਾ।
ਦੇਖੋ, ਸਰਕਾਰਾਂ ਜਿਹੜੀਆਂ, ਮੈਂ ਫੋਰਨ ਦੀ ਗੱਲ ਕਰਾਂ, ਅਬਰੋਡ ਦੀ ਗੱਲ ਕਰਾਂ, ਤੇ ਉੱਥੇ ਸਰਕਾਰਾਂ ਜਿਹੜੀਆਂ ਨਾ, ਜਿਹੜੀ ਪਾਲਿਸੀ ਲੈ ਕੇ ਆਉਂਦੀ ਹੈ, 100 ਸਾਲ, 50 ਸਾਲ ਐਡਵਾਂਸ ਲੈ ਕੇ ਆਉਂਦੀ ਹੈ। ਸਾਡਾ ਇੰਡੀਆ ਜਿਹੜਾ ਕੰਟਰੀ ਹੈ, ਉਹ 1947 ਆਜ਼ਾਦ ਹੋਇਆ ਔਰ ਅਸੀਂ System ਨੂੰ ਅਪਡੇਟ ਨਹੀਂ ਕਰ ਪਾਏ ਜਿੰਨਾ ਸਾਨੂੰ ਕਰਨਾ ਚਾਹੀਦਾ ਸੀ। ਪਾਪੂਲੇਸ਼ਨ ਸਾਡੀ ਬਹੁਤ ਵੱਧ ਗਈ। ਖਾਸ ਤੌਰ ਸਰਕਾਰਾਂ ਨੇ ਆਪਣੇ ਵੋਟ ਬੈਂਕ ਦੀ ਵਧਾਉਣ ਤੇ ਬਾਹਰੋਂ ਜਿਹੜੇ ਮੁਲਕਾਂ ਤੋਂ ਜਿਹੜੇ ਲਿਆ ਕੇ ਇੱਥੇ ਆਪਣਾ ਜਿਹੜੇ ਆ ਬਸ਼ਿੰਦੇ ਜਿਹੜੇ ਆ ਨਾਗਰਿਕ।
ਨਹੀਂ, ਪਰ ਸਾਡੇ ਵੀ ਕਿੰਨੇ ਬੱਚੇ ਦੇਖੋ ਬਾਹਰ ਜਾਂਦੇ ਨੇ, ਇਹ ਤਾਂ ਸਮੱਸਿਆ ਉਹਨਾਂ ਨੂੰ ਵੀ ਆਉਂਦੀ
ਉਹ ਤਾਂ ਜਾਂਦੇ ਹੀ ਨੇ, ਲੇਕਿਨ ਸਾਡਾ ਮੁਲਕ ਜਿਹੜਾ ਅਪਡੇਟ ਨਹੀਂ ਕਰ ਪਾਇਆ ਉਹਨੂੰ। ਅਸੀਂ ਨਾ ਰੋਡ ਦੇ ਮੁਕਾਬਲੇ ਵਿੱਚ ਜਾਂ ਨਾ ਕਿ ਅਸੀਂ ਹੋਰ ਕਿਸੇ ਮੁਕਾਬਲੇ ਵਿੱਚ ਅਸੀਂ ਉਹਨੂੰ ਅਵੇਅਰ ਨਹੀਂ ਕਰ ਪਾਏ।
ਅਵੇਅਰ ਨਹੀਂ ਕਰ
ਦੂਜਾ ਉਹਨੂੰ ਸਹੀ ਢੰਗ ਨਾਲ ਉਹਨੂੰ ਪ੍ਰੋਜੈਕਟ ਨਹੀਂ ਕਰ ਪਾਏ ਆਪਣਾ ਪ੍ਰੋਜੈਕਟ ਨਹੀਂ।
ਤੁਹਾਡੀ ਇਸ ਗੱਲ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆ ਗਈ ਹੈ ਕਿ ਜਿਹੜੇ ਬੱਚੇ ਸਾਡੇ ਇੱਥੇ ਪੰਜਾਬ ਦੇ ਵਿੱਚ ਟ੍ਰੈਫਿਕ ਰੂਲ ਤੋੜਦੇ ਨੇ, ਜਦੋਂ ਉਹ ਅਬਰੋਡ ਚਲੇ ਜਾਂਦੇ ਨੇ ਤੇ ਉੱਥੇ ਇੱਕ ਇੱਕ ਰੂਲ ਨੂੰ ਮੰਨਦੇ ਨੇ। ਕੀ ਸਰਕਾਰਾਂ ਫੇਲ ਨੇ ਪੰਜਾਬ ਦੀਆਂ?
ਨਹੀਂ, ਚੰਡੀਗੜ੍ਹ ਵੀ ਏਦਾਂ ਹੀ ਹੈ। ਉੱਥੇ ਨਹੀਂ ਕਰਦਾ ਕੋਈ ਵੀ।
ਹਾਂ, ਬਿਲਕੁਲ।
ਕਿਉਂਕਿ ਉੱਥੇ ਡਰ ਹੈ ਵੀ ਚਲਾਨ ਕੱਟਿਆ, ਆਨਲਾਈਨ ਚਲਾਨ ਹੋ ਜਾਣਾ। ਹੁਣ ਇੱਥੇ ਵੀ ਆਨਲਾਈਨ ਚਲਾਨ ਹੋ ਗਏ ਆ ਸ਼ੁਰੂ, ਮੈਨੂੰ ਲੱਗਦਾ ਇੱਥੇ ਵੀ ਥੋੜ੍ਹਾ ਫਰਕ ਪਏਗਾ।
ਪਰ ਨਹੀਂ, ਕੋਈ ਹਜੇ ਇਹੋ ਜਿਹਾ ਫਰਕ ਨਜ਼ਰ ਤਾਂ ਆਉਂਦਾ ਨਹੀਂ, ਹਜੇ ਵੀ ਲੋਕੀ ਉਦਾਂ ਹੀ ਨਿਕਲ ਜਾਂਦੇ ਨੇ, ਪਰਵਾਹ ਨਹੀਂ ਕਰਦੇ ਕਿ ਮੈਨੂੰ।
ਚੱਕਰ ਇਹ ਹੈ ਕਿ ਜਦੋਂ ਤੁਸੀਂ ਦੇਖਿਆ ਹੋਵੇਗਾ, ਕਦੋਂ ਟ੍ਰੈਫਿਕ ਪੁਲਿਸ ਵਾਲਾ ਜਾਂ ਕੋਈ ਹੋਰ ਪੁਲਿਸ ਵਾਲਾ ਕਿਸੇ ਬੰਦੇ ਨੂੰ ਜਾਂ ਬੱਚੇ ਨੂੰ ਫੜ ਲੈਂਦਾ, ਤੇ ਉਹ ਫਟਾਫਟ ਫੋਨ ਕੱਢ ਕੇ ਤੇ ਕਹਿੰਦਾ, "ਇਹ ਗੱਲ ਕਰੋ ਜੀ।" ਹਾਂ। ਕਦੀ ਉਹ ਮੰਤਰੀ ਨਾਲ ਫੋਨ ਕਰਾ ਰਿਹਾ, ਕਦੀ ਆਪਣੇ ਕਿਸੇ ਰਿਸ਼ਤੇਦਾਰ ਨਾਲ ਫੋਨ ਕਰਾ ਰਿਹਾ, ਕਿਸੇ ਪੁਲਿਸ ਵਾਲੇ ਨਾਲ ਫੋਨ ਕਰਾ ਰਿਹਾ।
ਕੁੱਲ ਮਿਲਾ ਕੇ ਇਹੀ ਹੈ ਕਿ ਵੋਟ ਬੈਂਕ ਜਿਹੜਾ ਆਪਣਾ ਬਚਾਉਣ ਵਾਸਤੇ ਇਹ ਜਿਹੜੇ ਰੂਲ ਰੈਗੂਲੇਸ਼ਨ ਤੋੜੇ ਜਾ ਰਹੇ ਨੇ।
ਇਹ ਸਰਕਾਰ ਨੂੰ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਕਿ ਇੰਨੀ ਏਜ ਤੋਂ ਘੱਟ ਜਿਹੜਾ ਬੱਚਾ ਵਹੀਕਲ ਨਾ ਚਲਾਵੇ, ਰੋਡ ਤੇ ਨਾ ਲੈ ਕੇ ਆਵੇ, ਔਰ ਹੈਲਮਟ ਪਾਏ, ਜਿਹੜਾ ਸੀਟ ਬੈਲਟ ਲਗਾਏ। ਇਹ ਸਾਰਾ ਕੁਝ ਜਿਹੜਾ ਨਾ ਸਰਕਾਰ ਦੀ ਪਾਲਿਸੀ ਹੈ। ਸਰਕਾਰ ਦਾ ਕੰਮ ਹੀ ਹੈ, ਜਿਹੜੇ MLA ਹੈ, ਜਿਹੜੇ ਬੰਦੇ ਆ, ਇਹਨਾਂ ਦਾ ਕੰਮ ਹੈ ਕਿ ਪੰਜਾਬ ਦੇ ਲਈ, ਆਪਣੀ ਸਟੇਟ ਲਈ ਨਵੇਂ ਨਵੇਂ ਕਾਨੂੰਨ ਲੈ ਕੇ ਆਉਣੇ ਜਿਹੜੇ ਜਨਹਿਤ ਦੇ ਵਿੱਚ ਹੋਣ। ਇੱਥੇ ਤਾਂ ਕਾਨੂੰਨ ਉਹ ਲੈ ਕੇ ਆਉਂਦੇ ਜਿਹੜੇ ਕਿ ਜਨਤਾ ਨੂੰ ਨੁਕਸਾਨ ਪਹੁੰਚਾਉਂਦੇ ਆ।
ਨਹੀਂ, ਕਈ ਵਾਰੀ ਹੁੰਦੇ ਆ ਕਿ ਕਈ ਪੁਲਿਸ ਅਧਿਕਾਰੀ ਇਹੋ ਜਿਹੇ ਹੁੰਦੇ ਨੇ ਜਿਹੜੇ ਸੱਚੀ ਮੁੱਚੀ ਇਸ ਦੇ ਉੱਪਰ ਕੰਮ ਕਰਦੇ ਨੇ, ਪਰ ਪ੍ਰੋਬਲਮ ਇਹ ਹੈ ਕਿ ਜਿਹੜੇ ਵੋਟ ਬੈਂਕ ਵਾਲੇ ਜਿਹੜੇ ਵੱਡੇ ਲੀਡਰ ਹੁੰਦੇ ਨੇ, ਜਿਨ੍ਹਾਂ ਦਾ ਵੋਟ ਬੈਂਕ ਖਰਾਬ ਹੁੰਦਾ, ਉਹ ਫਟਾਫਟ ਉਹਦੀ ਬਦਲੀਆਂ ਕਰਾ ਦਿੰਦੇ ਨੇ।
ਹੁੰਦਾ ਹੀ ਹੈ, ਦੇਖੋ, ਸਟੇਟਾਂ ਦੇ ਵਿੱਚ ਤਾਂ ਹਮੇਸ਼ਾ ਹੀ ਜਿਹੜਾ ਨਾ ਪੋਲੀਟੀਸ਼ੀਅਨ ਦਾ ਜਿਹੜਾ ਜ਼ੋਰ ਰਿਹਾ, ਆਪਣੇ ਹਿਸਾਬ ਨਾਲ ਸਰਕਾਰ ਚਲਾਉਣਾ ਚਾਹੁੰਦੇ ਨੇ। ਤੇ ਤੁਸੀਂ ਦੇਖੋ, ਸੈਂਟਰਲ ਗਵਰਨਮੈਂਟ ਦੇ ਵਿੱਚ ਵੀ ਹੈਗਾ, ਪਰ ਇੰਨਾ ਨਹੀਂ ਹੈਗਾ। ਉੱਥੇ ਤਾਂ ਜਿਹੜਾ ਜਿਹਦੀ ਆਫਿਸਰ ਡਿਊਟੀ, ਉਹ ਜਵਾਬਦੇਹ ਹੈ।
ਅੱਛਾ, ਉਹ ਕਹਿੰਦਾ ਜਵਾਬ ਮੈਂ ਕੀ ਦੇਣਾ? ਉਹ ਮੈਨੂੰ ਕਹਿੰਦਾ ਯਾਰ, ਉਹ ਕਹਿੰਦਾ ਉਹ ਫੋਨ ਆ ਗਿਆ ਜੀ। ਉਹ ਦੂਜੀ ਵਾਰ ਫੋਨ ਆ, ਕਹਿੰਦਾ ਜੀ ਕੀ ਕਰਨਾ, ਕੀ ਦੱਸੋ ਕੀ ਕਰਨਾ, ਟ੍ਰਾਂਸਫਰ ਕਰਾਣੀ। ਕਹਿੰਦਾ ਛੱਡ ਪਰੇ ਯਾਰ, ਮੈਂ ਕੀ ਲੈਣਾ ਹੈਗਾ, ਜਿੱਦਾਂ ਚੱਲਦਾ ਚੱਲੀ ਜਾਣ ਦਿਓ।
ਇੱਕ NGO ਦੇ ਫਾਊਂਡਰ ਹੋਣ ਦੇ ਨਾਤੇ ਤੁਸੀਂ ਮਤਲਬ ਕਿ ਕੀ ਆਪਣਾ ਕਿੱਸਾ ਸ਼ੇਅਰ ਕਰਨਾ ਚਾਹੋਗੇ ਜਾਂ ਕੀ ਬੱਚਿਆਂ ਨੂੰ ਤੁਸੀਂ ਰਾਏ ਦੇਣਾ ਚਾਹੋਗੇ ਜਿਹਦੇ ਨਾਲ ਉਹ ਟ੍ਰੈਫਿਕ ਜਿਹੜੇ ਰੂਲ ਹੈ ਉਹਨਾਂ ਨੂੰ ਫੋਲੋ ਕਰਨ?
ਦੇਖੋ ਜੀ, ਮੈਂ ਇਹ ਕਹਿਣਾ ਚਾਹਾਂਗਾ ਬੱਚਿਆਂ ਨੂੰ ਖਾਸ ਤੌਰ ਤੇ ਕਿ ਤੁਹਾਡਾ ਜਿਹੜਾ ਜੀਵਨ ਹੈ ਬੜਾ ਅਨਮੋਲ ਹੈ।
ਬਿਲਕੁਲ।
ਤੁਸੀਂ ਇੱਕ ਮੁਲਕ ਦੀ, ਇੱਕ ਪਰਿਵਾਰ ਦੀ ਤੁਸੀਂ ਵਿਰਾਸਤ ਜੇ। ਤੁਹਾਡੀ ਰਿਸਪੌਂਸਿਬਿਲਟੀ ਹੈ, ਤੁਹਾਡੀ ਜਾਨ ਦੀ ਕੀਮਤ ਹੈ।
ਜੀ।
ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਮਾਂ-ਬਾਪ ਦਾ ਧਿਆਨ ਰੱਖਦੇ ਹੋਇਆਂ, ਕਿਉਂਕਿ ਦੇਸ਼ ਦੇ ਵਿੱਚ ਤੁਸੀਂ ਜਾ ਕੇ ਪਤਾ ਨਹੀਂ ਕਿਹੜਾ ਅਹੁਦਾ ਸੰਭਾਲਣਾ, ਕਿਹੜੀ ਜ਼ਿੰਮੇਵਾਰੀ ਸੰਭਾਲਣੀ ਹੈ।
ਜੀ।
ਜਿਹੜਾ ਬੱਚਾ ਸਕੂਲ 'ਚ ਪੜ੍ਹ ਰਿਹਾ, ਉਹ ਪੁਲਿਸ ਵਿੱਚ ਵੀ ਜਾ ਸਕਦਾ, ਉਹ ਕਿਸੇ ਇਨਕਮ ਟੈਕਸ ਵੀ ਜਾ ਸਕਦਾ, ਕਿਸੇ ਹੋਰ ਡਿਪਾਰਟਮੈਂਟ ਜਾ ਸਕਦਾ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਤੱਕ, ਇੱਥੇ ਤੱਕ ਕਿ ਰਾਸ਼ਟਰਪਤੀ ਵੀ ਬਣ ਸਕਦਾ।
ਬਿਲਕੁਲ।
ਕਿਉਂਕਿ ਉੱਤੇ ਜ਼ਿੰਮੇਵਾਰੀ ਹੈ ਦੇਸ਼ ਦੀ, ਪਰਿਵਾਰ ਦੇ ਪ੍ਰਤੀ, ਮਾਂ-ਬਾਪ ਦੇ ਪ੍ਰਤੀ। ਔਰ ਮਾਂ-ਬਾਪ ਜਦੋਂ ਕਿਸੇ ਘਰ ਦਾ ਬੱਚਾ ਜਿਹੜਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਔਰ ਅੱਜ ਕੱਲ੍ਹ ਖਾਸ ਤੌਰ ਤੇ ਹਰ ਕਿਸੇ ਦੇ ਪੇਰੈਂਟਸ ਦੇ ਇੱਕ ਜਾਂ ਦੋ ਬੱਚੇ ਹੈ, ਅੱਵਲ ਤਾਂ ਇੱਕ ਹੈ, ਨਹੀਂ ਤਾਂ ਦੋ ਹੈ ਮੈਕਸੀਮਮ।
ਬਿਲਕੁਲ।
ਕਿਉਂਕਿ ਸਰਕਾਰ ਦੀ ਪਾਲਿਸੀ ਏਦਾਂ ਆ ਗਈਆਂ, ਲੋਕਾਂ ਨੇ ਅਡਾਪਟ ਕਰ ਲਿਆ, ਮਹਿੰਗਾਈ ਇੰਨੀ ਹੋ ਗਈ। ਅਗਰ ਉਹ ਪਰਿਵਾਰ ਦਾ ਬੱਚਾ, ਇੱਕ ਬੱਚਾ ਹੈ ਜਾਂ ਦੋ ਬੱਚੇ, ਉਹਨਾਂ 'ਚ ਇੱਕ ਬੱਚਾ ਚਲੇ ਜਾਂਦਾ ਜਾਂ ਇੱਕ ਇੱਕ ਹੀ ਚਲੇ ਜਾਂਦਾ, ਤੇ ਉਹ ਪਰਿਵਾਰ ਦਾ ਜਿਹੜਾ ਪੇਰੈਂਟਸ ਹੈ, ਉਹਨਾਂ ਲਈ ਤਾਂ ਅੱਜ ਹੀ ਸਾਰਾ ਕੁਝ ਹੋ ਗਿਆ।
ਬਿਲਕੁਲ, ਮਨੋਬਲ ਟੁੱਟ ਜਾਂਦਾ ਹੈ।
ਉਹਨਾਂ ਦਾ ਮਨੋਬਲ ਟੁੱਟ ਗਿਆ। ਉਹਨਾਂ ਨੇ ਜੇ ਜ਼ਿੰਦਗੀ ਉਹਨਾਂ ਨੇ 20 ਸਾਲ ਜੀਣੀ ਤੇ ਉਹਨਾਂ ਦੀ ਜ਼ਿੰਦਗੀ 5 ਸਾਲ ਰਹਿ ਗਈ।
ਬਿਲਕੁਲ।
ਇਸ ਕਰਕੇ ਬੱਚਿਆਂ ਨੂੰ ਚਾਹੀਦਾ ਕਿ ਆਪਣੇ ਪੇਰੈਂਟਸ ਦਾ ਵੀ ਧਿਆਨ ਰੱਖਣ, ਆਪਣੀ ਜ਼ਿੰਮੇਵਾਰੀ ਨੂੰ ਵੀ ਸਮਝਣ। ਇੰਜੋਏ ਕਰਨਾ ਕੋਈ ਮਾੜੀ ਗੱਲ ਨਹੀਂ, ਲੇਕਿਨ ਇੰਜੋਏ ਜਦੋਂ ਆਪਾਂ ਵਹੀਕਲ ਵੀ ਚਲਾਉਂਦੇ ਹਾਂ, ਇੱਕ ਲਿਮਟ ਰੋਡ ਜਿਹੜੀ ਸਪੀਡ ਲਿਮਟ ਦੇ ਵਿੱਚ ਚਲਾਈਏ ਔਰ ਧਿਆਨ ਰੱਖ ਕੇ ਚਲਾਈਏ। ਹੰਪ ਆ ਗਿਆ ਜਾਂ ਕੁਝ ਹੋਰ ਆ ਗਿਆ ਜਾਂ ਮੋੜਨ ਲੱਗੇ ਆ, ਅਸੀਂ ਇੰਡੀਕੇਟਰ ਦਈਏ ਔਰ ਧਿਆਨ ਨਾਲ ਡਰਾਈਵਿੰਗ ਕਰੀਏ।
ਮਤਲਬ ਇਹ ਹੈ ਕਿ ਜੋਸ਼ ਦੇ ਨਾਲ ਨਾਲ ਹੋਸ਼ ਤੋਂ ਵੀ ਕੰਮ ਲੈਣਾ ਚਾਹੀਦਾ।
ਬਿਲਕੁਲ ਸਹੀ।
ਧੰਨਵਾਦ ਜੀ ਤੁਹਾਡਾ ਮਹਿੰਦਰੂ ਜੀ।
ਤੁਹਾਡਾ ਵੀ ਧੰਨਵਾਦ।
ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ। ਇਹ ਸਨ ਜੀ ਅਲਫਾ ਮਹਿੰਦਰੂ ਫਾਊਂਡੇਸ਼ਨ ਦੇ ਫਾਊਂਡਰ ਰਮੇਸ਼ ਮਹਿੰਦਰੂ ਜੀ, ਜਿਨ੍ਹਾਂ ਨੇ ਹਾਦਸੇ ਦੇ ਵਿੱਚ ਆਪਣੀ ਬੇਟੀ ਤਾਂ ਖੋਹ ਲਈ, ਪਰ ਇਹ ਬੀੜਾ ਚੱਕ ਲਿਆ ਕਿ ਮੈਂ ਕਿਸੇ ਹੋਰ ਦੇ ਬੱਚੇ ਨੂੰ ਇਹੋ ਜਿਹਾ ਸ਼ਿਕਾਰ ਨਹੀਂ ਹੋਣ ਦਿਆਂਗਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੀਂ ਸ਼ਖਸੀਅਤ ਨਾਲ, ਇੱਕ ਨਵੀਂ ਚਰਚਾ ਲੈ ਕੇ। ਹੱਸਦੇ ਵਸਦੇ ਰਹੋ, ਖੁਸ਼ ਰਹੋ।
ਧੰਨਵਾਦ।